Hello, hi guys, welcome to my new vlog. ਤੇ ਕਿੱਦਾਂ ਤੁਸੀਂ ਸਾਰੇ, ਘੈਂਟ ਹੋ? ਤੇ ਅੱਜ ਆਪਾਂ ਚੱਲੇ ਗੋਇੰਦਵਾਲ, ਉੱਥੇ ਆ 450 ਸਾਲਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਹੁਣ ਚੱਲਦੇ ਆਂ। ਮੰਮੀ ਮੇਰੇ ਲੱਗ ਗਿਆ ਐਨਕਾਂ। ਤੇ ਇੱਧਰ ਅੰਗਰੇਜ਼ ਭਾਜੀ ਆ ਗਏ ਨੇ। ਤੇ ਇੱਧਰ ਆਪਾਂ, ਤੇ ਉੱਧਰ ਬਾਹਰ ਪਾਪਾ ਬੈੱਡ ਬਣਾਉਂਦੇ ਆ ਤੇ ਕਾਰ ਰੱਖੇ। ਤੇ ਆਪਾਂ ਹੁਣ ਚੱਲਦੇ ਆਂ।
ਭਾਜੀ, ਆਹ ਚਾਬੀ।
ਚਾਚੀ ਉਵੇਂ ਹਸਪਤਾਲਾਂ 'ਚ ਮਿੰਟ 'ਚ ਤੁਰ ਪੈਂਦੀ, ਐਵੇਂ ਨਹੀਂ ਜਾਂਦੀ। ਅਗਲਾ ਐਤਵਾਰ ਕਿਹੜਾ ਆਉਣਾ ਨਹੀਂ ਸੀ। ਜੈਕਾਰਾ ਤਾਂ ਛੱਡ ਦੋ। ਸਤਿ ਸ੍ਰੀ ਅਕਾਲ।
ਬੋਲੇ ਹੀ ਕੋਈ, ਚਾਚੀ ਆ ਗਈ। ਚਾਚੀ ਆ ਗਈ।
ਆ ਗਈਆਂ?
ਆਜਾ, ਆਜਾ।
ਤੇਰੀ ਮੰਮੀ। ਗਾਂਹ ਚੜ੍ਹਿਓ, ਗਾਂਹ, ਪਿੱਛੇ ਸਾਰਿਆਂ ਤੋਂ ਨਹੀਂ ਬੈਠਾ ਜਾਣਾ ਐਵੇਂ ਲਮਕ ਕੇ।
ਉੱਥੇ ਤਾੜੀਆਂ ਨਾ ਕੁਛ ਵੀ ਆਇਆ, ਧੁੱਪ ਤੇ ਲੱਗੀ ਆ। ਤੇ ਰਾਤ ਜਦੋਂ ਵਾਪਸ ਆਏ ਤੇ ਮੁੜ ਕੇ ਰਾਤ ਮੀਂਹ ਲੱਗ ਪਿਆ। ਫਿਰ ਸੰਗਤਾਂ ਦੀ ਐ ਕਰ ਗੁੱਚੋ।
ਜਗਰਾਜ ਸੈੱਟ ਹੈ ਹੁਣ?
ਹਾਂ, ਸੈੱਟ।
ਹੁਣ ਹੀ ਲੱਕ ਦੁਖਣ ਲੱਗ ਗਿਆ। ਹਾਂ, ਹੋ ਗਈ।
ਫਿਰ ਰਾਤ ਦੇ ਗਏ ਨੇ।
ਕੱਲ ਤਾਂ ਮੀਂਹ ਬੜੇ ਪੈਣ ਡਏ ਨੇ।
ਸਾਰਾ ਸੁੱਕਾ ਸੀ।
ਹਾਂ, ਜਿੱਦਣ ਅਸੀਂ ਪਰਸੋਂ ਚੌਥੇ ਲੰਘੇ ਆ, ਉਦਣ ਵੀ ਸਾਰਾ ਸੁੱਕਾ ਸੀ।
ਹਾਂ, ਜਿਹੜੇ ਕੱਲ ਦੇ, ਜਿਹੜੇ ਪਰਸੋਂ ਦੇ ਮੀਂਹ, ਜਦੋਂ ਮੀਂਹ ਪੈ ਜਾਂਦਾ ਤੇ ਫਿਰ ਗਾਰ ਜ਼ਰੂਰ ਪੈ।
ਹੈਂ?
ਬਾਬਾ ਬੁੱਢਾ ਸਾਹਿਬ ਤੋਂ ਆਇਆ ਜੀ।
ਰੱਬ ਨੇ ਵੰਡਿਆ ਸਾਰਾ ਕੁਝ। ਇਹਨਾਂ ਨੂੰ ਏਦਾਂ ਦਿੱਤੀ ਰੋਟੀ।
ਉਹ ਵੀ ਚਾਹੀਦੀ ਪੁੱਤ।
ਵੇਖ ਲੈ, ਇਹ ਵੀ ਹਿਸਾਬ ਹੀ ਹੈ ਨਾ, ਰੱਸੇ ਤੇ ਤੁਰਨਾ ਸੌਖਾ ਹੈ। ਚੱਲ ਆ ਜਾ।